ਤਾਮਿਲਨਾਡੂ ਦੇ ਵਿੱਚ ਜਲੀਕੱਟੂ ਦੇ ਲਈ ਅੰਦੋਲਨ ਹੋਰ ਵੀ ਤੇਜ਼ ਹੋ ਗਿਆ ਹੈ। ਚੇਨਈ ਦੇ ਮਰੀਨਾ ਬੀਚ ਤੇ ਪ੍ਰਦਰਸ਼ਨ ਕਰ ਰਹੇ ਲੋਕਾਂ ਦੀ ਤਾਦਾਦ ਪੰਜਾਹ ਹਜ਼ਾਰ ਤੋਂ ਜ਼ਿਆਦਾ ਹੋ ਚੁੱਕੀ ਹੈ। ਜਲੀਕੱਟੂ ਦੇ ਸਮਰਥਨ ਦੇ ਵਿੱਚ ਕਈ ਸੰਗਠਨਾਂ ਨੇ ਅੱਜ ਤਾਮਿਲਨਾਡੂ ਦੇ ਵਿੱਚ ਬੰਦ ਦਾ ਸੱਦਾ ਵੀ ਦਿੱਤਾ ਹੈ। ਸਤਿਗੁਰੂ ਜੱਗੀ ਵਾਸੂਦੇਵ, ਆਸਕਰ ਜੇਤੂ ਮਿਊਜ਼ਿਕ ਡਾਇਰੈਕਟਰ ਏ ਆਰ ਰਹਿਮਾਨ ਅਤੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਵੀ ਇਸ ਦੇ ਹੱਕ ਵਿੱਚ ਉਤਰ ਆਏ ਨੇ। ਉੱਥੇ ਹੀ ਤਾਮਿਲਨਾਡੂ ਦੇ ਮੁੱਖ ਮੰਤਰੀ ਓ ਪੰਨੀਰਸੇਲਵਮ ਨੇ ਲੋਕਾਂ ਨੂੰ ਪ੍ਰਦਰਸ਼ਨ ਤੁਰੰਤ ਖਤਮ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਇਸ ਦੀ ਪੂਰੀ ਉਮੀਦ ਹੈ ਕਿ ਇੱਕ ਦੋ ਦਿਨਾਂ ਵਿੱਚ ਖੇਡ ਸ਼ੁਰੂ ਹੋ ਜਾਵੇਗਾ। ਸੂਬਾ ਸਰਕਾਰ ਕਾਨੂੰਨੀ ਅੜਚਨਾਂ ਨੂੰ ਦੂਰ ਕਰਨ ਲਈ ਦੋ ਦਿਨਾਂ ਦੇ ਵਿੱਚ ਆਰਡੀਨੈਂਸ ਲਿਆਵੇਗੀ। ਪਰ ਪਰੰਪਰਾ ਦੇ ਨਾਂ ਉੱਤੇ ਜਲੀਕੱਟੂ ਦਾ ਸਮਰਥਨ ਕਰਨ ਵਾਲੇ ਲੋਕ ਹੁਣ ਅੰਦੋਲਨ ਦੇ ਮੂਡ ਵਿੱਚ ਆ ਚੁੱਕੇ ਨੇ। ਜਲੀਕੱਟੂ ਦੇ ਸਮਰਥਨ ਵਿੱਚ ਕਈ ਦਿਨਾਂ ਤੋਂ ਚੇਨਈ ਦੇ ਮਸ਼ਹੂਰ ਮਰੀਨਾ ਬੀਚ ਤੇ ਵਿਦਿਆਰਥੀ ਪ੍ਰਦਰਸ਼ਨ ਕਰ ਰਹੇ ਨੇ। ਕੱਲ੍ਹ ਰਾਤ ਵਿਦਿਆਰਥੀਆਂ ਨੇ ਇੱਕੋ ਵੇਲੇ ਮੋਬਾਈਲ ਟਾਰਚ ਬਾਲ ਕੇ ਜਲੀਕੱਟੂ ਦੇ ਸਮਰਥਨ ਦੇ ਵਿੱਚ ਪ੍ਰਦਰਸ਼ਨ ਕੀਤਾ। ਸਿਰਫ ਚੇਨਈ ਜਾਂ ਤਾਮਿਲਨਾਡੂ ਹੀ ਨਹੀਂ, ਬਲਕਿ ਜਲੀਕੱਟੂ ਦੇ ਸਮਰਥਨ ਵਿੱਚ ਕਰਨਾਟਕ ਤੋਂ ਲੈ ਕੇ ਦਿੱਲੀ ਤੇ ਹੁਣ ਸ਼੍ਰੀਲੰਕਾ, ਬ੍ਰਿਟੇਨ ਅਤੇ ਆਸਟ੍ਰੇਲੀਆ ਦੇ ਵਿੱਚ ਵੀ ਪ੍ਰਦਰਸ਼ਨ ਹੋ ਰਹੇ ਨੇ। ਜਲੀਕੱਟੂ ਕਿਸੇ ਦੇ ਲਈ ਸਾਨ੍ਹਾਂ ਨੂੰ ਕਾਬੂ ਕਰਨ ਦੀ ਖੇਡ ਹੈ ਤਾਂ ਕਿਸੇ ਦੇ ਲਈ ਚਾਰ ਸੌ ਸਾਲ ਪੁਰਾਣੀ ਪਰੰਪਰਾ। ਜਾਨਵਰਾਂ ਦੇ ਹਿੱਤਾਂ ਦੀ ਰੱਖਿਆ ਕਰਨ ਵਾਲੀ ਸੰਸਥਾ ਦੀ ਨਜ਼ਰ ਵਿੱਚ ਜਲੀਕੱਟੂ ਸਾਨ੍ਹਾਂ ਦੇ ਉੱਤੇ ਜ਼ੁਲਮ ਦਾ ਜ਼ਰੀਆ ਵੀ ਨੇ। ਦੱਸ ਦਈਏ ਕਿ ਜਲੀਕੱਟੂ ਨੂੰ ਪਸ਼ੂਆਂ ਦੇ ਖਿਲਾਫ ਕਰੂਰਤਾ ਮੰਨਦੇ ਹੋਏ ਸੁਪਰੀਮ ਕੋਰਟ ਨੇ ਦੋ ਹਜ਼ਾਰ ਚੌਦਾਂ ਵਿੱਚ ਇਸ ਦੇ ਉੱਤੇ ਰੋਕ ਲਾ ਦਿੱਤੀ ਸੀ।